ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਮੈਂ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਕਰੋ, ਕਰੋ।
ਜੀਵਨਜੋਤ ਦਾ Husband ਆ।
ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਇੰਨੀ ਦੂਰ ਮੈਂ ਨਹੀਂ ਖੜਦਾ, ਇੰਨੀ ਦੂਰ ਮੈਂ ਨਹੀਂ ਖੜ ਸਕਦਾ, ਇੰਨੀ ਦੂਰ ਮੈਂ।
ਕਿੰਨੀ ਬਦਮਾਸ਼ੀ ਕਰਦਾ ਆ। ਇਹ MLA ਦੀ ਗੱਡੀ ਹੈ ਨਾ? MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ। ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
MLA ਜੀਵਨਜੋਤ ਦਾ Husband ਆ ਮੈਂ।
ਕੋਈ ਗੱਲ ਨਹੀਂ।
MLA ਜੀਵਨਜੋਤ ਦਾ Husband ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਮੈਂ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਕਰੋ, ਕਰੋ।
ਜੀਵਨਜੋਤ ਦਾ Husband ਆ।
ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹਦੀ ਨਹੀਂ ਸੁਣਦੇ ਪਏ।
ਕਿੰਨੀ ਬਦਮਾਸ਼ੀ ਕਰਦਾ ਆ। ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਬਦਮਾਸ਼ੀ
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਮਤਲਬ ਤੁਹਾਡੀ ਵੇਖੋ ਤੁਸੀਂ ਹਰ ਕਰਦੇ ਕੀ ਪਏ ਹੋ।
ਖਲੋਤੇ ਰਹੋ। ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ ਗੱਲ ਨਹੀਂ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਰਹਿਣੀਆਂ। ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਮੈਂ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਕਰੋ, ਕਰੋ।
ਜੀਵਨਜੋਤ ਦਾ Husband ਆ।
ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਇੰਨੀ ਦੂਰ ਮੈਂ ਨਹੀਂ ਖੜਦਾ, ਇੰਨੀ ਦੂਰ ਮੈਂ ਨਹੀਂ ਖੜ ਸਕਦਾ, ਇੰਨੀ ਦੂਰ ਮੈਂ।
ਕਿੰਨੀ ਬਦਮਾਸ਼ੀ ਕਰਦਾ ਆ। ਇਹ MLA ਦੀ ਗੱਡੀ ਹੈ ਨਾ? MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ। ਠੀਕ ਆ, ਕਿਹੜੇ MLA ਦੀ ਗੱਡੀ ਦੱਸੋ?
ਕਿਹੜੇ ਪੂਰਾ MLA ਸਾਹਿਬ ਦੀ ਗੱਡੀ ਆ?
ਦੱਸੋ।
MLA ਜੀਵਨਜੋਤ ਦਾ Husband ਆ ਮੈਂ।
ਕੋਈ ਗੱਲ ਨਹੀਂ।
MLA ਜੀਵਨਜੋਤ ਦਾ Husband ਆ ਮੈਂ।
ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਮੈਂ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਕਰੋ, ਕਰੋ।
ਜੀਵਨਜੋਤ ਦਾ Husband ਆ।
ਨਹੀਂ, ਉਹ ਬੰਦਾ ਗਲਤ ਕਰਦਾ ਪਿਆ ਨਾ, ਉਹਦੀ ਨਹੀਂ ਸੁਣਦੇ ਪਏ।
ਕਿੰਨੀ ਬਦਮਾਸ਼ੀ ਕਰਦਾ ਆ। ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਤੁਸੀਂ ਇੱਕ MLA ਬਦਮਾਸ਼ੀ ਕਰਦੇ ਪਏ
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਬਦਮਾਸ਼ੀ
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਮਤਲਬ ਤੁਹਾਡੀ ਵੇਖੋ ਤੁਸੀਂ ਹਰ ਕਰਦੇ ਕੀ ਪਏ ਹੋ।
ਖਲੋਤੇ ਰਹੋ। ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿਹੜਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ ਗੱਲ ਨਹੀਂ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਰਹਿਣੀਆਂ। ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ
ਮੈਂ ਕੰਮ ਕਰੋ, ਫੋਨ ਤੋਂ ਜਿਹਨੂੰ ਕਰਨਾ।
ਕਰੋ, ਕਰੋ।
ਜੀਵਨਜੋਤ ਦਾ Husband ਆ।
ਨਹੀਂ ਨਹੀਂ, ਪਬਲਿਕ ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਸਕਦਾ, ਇੰਨੀ ਦੂਰ ਮੈਂ।
ਕਿੰਨੀ ਬਦਮਾਸ਼ੀ ਕਰਦਾ ਆ। ਇਹ MLA ਦੀ ਗੱਡੀ ਨਾ, MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ।
ਕਿਹੜੇ ਅੰਮ੍ਰਿਤਸਰ ਦੀ ਗੱਡੀ ਆ?
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ, ਦੱਸੋ।
ਕਿਹੜੇ ਪੂਰਾ ਅੰਮ੍ਰਿਤਸਰ ਦੀ ਗੱਡੀ ਆ?
MLA ਜੀਵਨਜੋਤ ਦਾ Husband ਆ ਮੈਂ।
ਕੋਈ ਗੱਲ ਨਹੀਂ, ਮਤਲਬ ਤੁਸੀਂ ਬਦਮਾਸ਼ੀ ਕਰੋਗੇ?
MLA ਜੀਵਨਜੋਤ ਦਾ Husband ਆ ਮੈਂ। ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ, ਬਦਮਾਸ਼ੀ।
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ, ਫੋਨ ਕੋਈ ਜਿਹਨੂੰ ਕਰਨਾ।
ਇਹ ਬਦਮਾਸ਼ੀ ਆ।
ਕਰੋ ਕਰੋ।
ਜੀਵਨ ਜੋਤ ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ MLA ਕੇ ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਬਦਮਾਸ਼ੀ ਕਰਦੇ ਪਏ
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਮਤਲਬ ਤੁਹਾਡੀ ਵੇਖੋ ਤੁਸੀਂ ਹੜ ਕਰਦੇ ਕੀ ਪਏ ਹੋ।
ਖਲੋਤੇ ਰਹੋ। ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿੰਨਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ ਗੱਲ ਨਹੀਂ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਥੋੜੀਆਂ। ਮਤਲਬ ਤੁਸੀਂ ਬਦਮਾਸ਼ੀ ਕਰੋਗੇ?
ਬਦਮਾਸ਼ੀ ਤੁਸੀਂ ਕਰਦੇ ਪਏ ਹੋ, ਬਦਮਾਸ਼ੀ।
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ, ਫੋਨ ਕੋਈ ਜਿਹਨੂੰ ਕਰਨਾ।
ਇਹ ਬਦਮਾਸ਼ੀ ਆ।
ਕਰੋ ਕਰੋ।
ਜੀਵਨ ਜੋਤ ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਇੰਨੀ ਦੂਰ ਮੈਂ ਨਹੀਂ ਖੜ ਇੰਨੀ ਦੂਰ ਮੈਂ ਨਹੀਂ ਖੜ ਸਕਦਾ, ਇੰਨੀ ਦੂਰ ਮੈਂ।
ਇਹ MLA ਦੀ ਗੱਡੀ ਨਾ, MLA ਸਾਹਿਬ ਨੂੰ ਕਹੋ ਵੀ ਤੁਹਾਨੂੰ ਛਡਾਵੇ ਆਣਗੇ।
ਕਿਹੜੇ ਅੰਮ੍ਰਿਤਸਰ ਦੀ ਗੱਡੀ ਆ?
ਠੀਕ ਆ, ਕਿਹੜੇ MLA ਦੀ ਗੱਡੀ ਦੱਸੋ, ਦੱਸੋ।
ਕਿਹੜੇ ਪੂਰਾ ਅੰਮ੍ਰਿਤਸਰ ਦੀ ਗੱਡੀ ਆ?
MLA ਜੀਵਨਜੋਤ ਦਾ Husband ਆ ਮੈਂ।
ਕੋਈ ਗੱਲ ਨਹੀਂ, ਮਤਲਬ ਤੁਸੀਂ ਬਦਮਾਸ਼ੀ ਕਰੋਗੇ?
MLA ਜੀਵਨਜੋਤ ਦਾ Husband ਆ ਮੈਂ। ਨਹੀਂ, ਬਦਮਾਸ਼ੀ ਤੁਸੀਂ ਕਰਦੇ ਪਏ ਹੋ, ਬਦਮਾਸ਼ੀ।
ਤੁਸੀਂ ਬਦਮਾਸ਼ੀ ਕਰੋਗੇ? ਨਵਾਂ ਹੀ ਕੰਮ ਕਰੋ, ਫੋਨ ਕੋਈ ਜਿਹਨੂੰ ਕਰਨਾ।
ਇਹ ਬਦਮਾਸ਼ੀ ਆ।
ਕਰੋ ਕਰੋ।
ਜੀਵਨ ਜੋਤ ਦਾ Husband ਆ, ਕਿੰਨੀ ਬਦਮਾਸ਼ੀ ਕਰਦਾ ਆ।
ਨਹੀਂ ਨਹੀਂ, ਪਬਲਿਕ ਉਹ ਬੰਦਾ ਗਲਤ ਕਰਦਾ ਪਿਆ ਨਾ, ਉਹ ਨਹੀਂ, ਉਹਦੀ ਨਹੀਂ ਸੁਣਦੇ ਪਏ।
ਸੋਸ਼ਲ ਮੀਡੀਆ ਤੇ ਪਾਓ।
ਕਰੋ ਤੁਸੀਂ ਜੀ, ਕਰੋ।
ਵੀ ਤੁਸੀਂ ਇੱਕ MLA ਕੇ ਬਦਮਾਸ਼ੀ ਕਰਦੇ ਪਏ ਜੇ?
ਨਹੀਂ, ਬਦਮਾਸ਼ੀ ਕੌਣ ਕਰਦਾ ਪਿਆ? ਬਦਮਾਸ਼ੀ ਤੁਸੀਂ ਕਰਦੇ ਪਏ ਹੋ।
ਗੱਲ ਬਦਮਾਸ਼ੀ ਕਰਦੇ ਪਏ।
ਤੁਸੀਂ ਬੋਲਦੇ ਕਿੱਦਾਂ ਪਏ ਹੋ?
ਆਪਾਂ ਰੌਂਗ ਸਾਈਡ ਆਉਣਾ।
ਤੁਸੀਂ ਕੋਈ ਗੱਲ ਨਹੀਂ, ਬੋਲੋ ਜੀ। ਨਹੀਂ ਖੜੇ ਹੋ ਫਿਰ ਜੀ, ਜੇ ਏਦਾਂ ਦੀ ਗੱਲ ਹੈ ਤੇ ਮਤਲਬ ਤੁਹਾਡੀ ਵੇਖੋ ਤੁਸੀਂ ਹੜ ਕਰਦੇ ਕੀ ਪਏ ਹੋ।
ਖਲੋਤੇ ਰਹੋ। ਜੀਵਨ ਜੋਤ ਦੀ ਨਵਾਂ ਹੀ ਕੰਮ ਆ, ਜੀਵਨਜੋਤ ਦੀ ਫਲਾਣੇ ਦੀ ਫਲਾਣਾ ਫਲਾਣਾ। ਤੂੰ ਥੋੜਾ ਬਹੁਤਾ ਵੇਖ ਲਓ ਤੁਸੀਂ। ਵੀਡੀਓ ਬਣਾ ਲਈ ਤੁਹਾਡੀ, ਬਣਾਓ, ਕੋਈ ਚੱਕਰ ਨਹੀਂ।
ਕੋਈ ਗੱਲ ਨਹੀਂ, ਕੋਈ ਗੱਲ ਨਹੀਂ। ਤੁਸੀਂ ਦੇਖੋ ਨਾ, ਤੁਸੀਂ ਆਪਣਾ ਬੋਲਣਾ ਵੇਖੋ ਕਿੱਦਾਂ ਬੋਲਦੇ ਪਏ ਹੋ। ਕੋਈ ਗੱਲ ਨਹੀਂ।
ਬੋਲਦੇ ਆਪਾਂ ਬੋਲਦੇ ਆ। ਰੌਂਗ ਸਾਈਡ ਭਾਈ ਸਾਹਿਬ, ਆਪਾਂ ਗਲਤ ਸਾਈਡ ਆਪਾਂ ਆ ਰਹੇ ਆ।
ਭਾਈ ਸਾਹਿਬ, wrong side, wrong side, wrong side.
ਸਰਦਾਰ ਜੀ, ਆਪਾਂ ਗਲਤ ਆਪਾਂ ਆ ਰਹੇ ਆ।
ਤੁਸੀਂ ਦੇਖੋ ਵੀ ਜਾਮ ਲੱਗਾ ਸੀ ਪਿੱਛੇ ਸਾਰਾ ਜੀ, ਪਿੱਛੇ ਸਾਰਾ ਜਾਮ ਲੱਗਾ।
ਓਏ ਉਹ ਕਿੰਨਾ ਜਾਮ ਲੱਗਾ? ਸਾਰਾ ਖੁੱਲਾ, ਸਾਰਾ ਖੁੱਲਾ ਵਾ।
ਹੁਣ ਨਹੀਂ ਨਾ ਲੱਗਾ, ਉਦੋਂ ਲੱਗਾ ਸੀ।
ਰੌਂਗ ਸਾਈਡ ਗਲਤ ਆਪਾਂ ਆ ਰਹੇ ਆ।
ਤੁਸੀਂ ਆ ਇੰਨਾ ਕੁ ਪਿੱਛੇ ਕਰਨ ਦੀ ਬਜਾਏ, ਕੋਈ ਗੱਲ ਨਹੀਂ, ਇੱਥੇ ਰਹਿਣ ਦਿਓ, ਕੋਈ ਗੱਲ।
ਇੱਥੇ ਰਹਿਣੀਆਂ ਗੱਡੀਆਂ ਥੋੜੀਆਂ ਥੋੜੀਆਂ।